ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ।
ਪਨਾਹਗੀਰਾਂ ਦੀ ਆਮਦ ਨਾਲ ਨਜਿੱਠਣ ਦੀ Canada ਵੱਲੋਂ ਖਿੱਚੀ ਗਈ ਪੂਰੀ ਤਿਆਰੀ, ਬਾਰਡਰ ਸਮਝੌਤੇ ਲਾਗੂ ਕਰਨ ਜਾ ਰਿਹਾ ਹੈ Canada. ਕੌਂਸਲਰ ਰਾਜ ਧਾਲੀਵਾਲ ਦਾ ਤਨਖਾਹਾਂ ਨਾ ਵਧਾਉਣ ਦਾ ਮੋਸ਼ਨ ਫੇਲ, ਸੱਤ ਕੌਂਸਲਰਸ ਨੇ ਜਤਾਈ ਸਹਿਮਤੀ, ਸੱਤ ਨੇ ਕੀਤਾ ਵਿਰੋਧ। ਲੀਡਰਸ਼ਿਪ ਰੇਸ ਵਾਸਤੇ ਲਿਬਰਲਾਂ ਨੇ ਨਾਮਜ਼ਦਗੀ ਪੱਤਰ ਕੀਤੇ ਦਾਖਲ, ਨੌਂ ਮਾਰਚ ਨੂੰ ਹੋਵੇਗਾ ਨਵੇਂ ਲੀਡਰ ਦਾ ਐਲਾਨ। ਜ਼ਮੀਨ ਦੀ ਵਰਤੋਂ ਲਈ ਨਵਾਂ ਕੈਲਗਰੀ ਯੋਜਨਾ ਦਸਤਾਵੇਜ਼ ਜਾਰੀ, ਤੀਹ ਸਾਲਾਂ ਲਈ ਕਰੇਗਾ ਕੈਲਗਰੀ ਦਾ ਮਾਰਗਦਰਸ਼ਨ।
ਖਬਰਾਂ ਵਿਸਥਾਰ ਦੇ ਨਾਲ। ਡੋਨਾਲਡ Trump ਦੇ ਇਮੀਗ੍ਰੇਸ਼ਨ ਆਦੇਸ਼ਾਂ ਤੋਂ ਬਾਅਦ Canada ਦੀ ਪਨਾਹਗੀਰਾਂ ਦੇ ਸੰਭਾਵਿਤ ਆਮਦ ਨਾਲ ਨਜਿੱਠਣ ਦੀ ਤਿਆਰੀ ਹੈ। ਮੰਤਰੀ ਨੇ ਕਿਹਾ ਕਿ Canada ਬੇਰਹਿਮ ਤਾਂ ਨਹੀਂ ਹੋਵੇਗਾ, ਪਰ ਬਾਰਡਰ ਸਮਝੌਤੇ ਲਾਗੂ ਜ਼ਰੂਰ ਕਰੇਗਾ।
ਇਸ ਹਫ਼ਤੇ Trump ਦੇ ਇਮੀਗ੍ਰੇਸ਼ਨ ਆਦੇਸ਼ਾਂ ਤੋਂ ਬਾਅਦ Canada 'ਚ ਸ਼ਰਨਾਰਥੀਆਂ ਦੇ ਹਮਾਇਤੀ, ਫੈਡਰਲ ਸਰਕਾਰ ਦੇ ਵਿਭਾਗ ਅਤੇ ਇਮੀਗ੍ਰੇਸ਼ਨ ਵਕੀਲ ਪਨਾਹਗੀਰਾਂ ਦੀ ਸੰਭਾਵਿਤ ਆਮਦ ਦਾ ਨਜਿੱਠਣ ਲਈ ਤਿਆਰ ਹੋ ਰਹੇ ਨੇ। ਪਰ ਇਸ ਤਿਆਰੀ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਨਹੀਂ ਕਿ ਕਿਸ ਤਰ੍ਹਾਂ ਦੀ ਸਥਿਤੀ ਹੋਣ ਵਾਲੀ ਹੈ। ਕੈਨੇਡੀਅਨ ਬਾਰ ਐਸੋਸੀਏਸ਼ਨ ਦੇ ਇਮੀਗ੍ਰੇਸ਼ਨ ਸੈਕਸ਼ਨ ਦੀ ਸਾਬਕਾ ਚੇਅਰ ਗੈਬਰੀਲਾ ਰੈਮੋ ਨੇ ਕਿਹਾ ਹੈ ਕਿ Trump ਦੀਆਂ ਕਾਰਵਾਈਆਂ ਅਨਿਸ਼ਚਿਤਤਾ ਵਾਲੀਆਂ ਹੁੰਦੀਆਂ ਨੇ। ਅਸੀਂ ਇੱਕ ਬੇਹੱਦ ਵੱਡੇ ਦੇਸ਼ ਨਾਲ ਬਾਰਡਰ ਸਾਂਝਾ ਕਰਦੇ ਹਾਂ ਤੇ ਉਹ ਗਿਆਰਾਂ ਮਿਲੀਅਨ ਲੋਕਾਂ ਨੂੰ ਡਿਪੋਰਟ ਕਰਨ ਦੀ ਗੱਲ ਕਰ ਰਹੇ ਨੇ। ਸੋਮਵਾਰ ਨੂੰ Trump ਨੇ ਕਈ ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਕੀਤੇ, ਜਿਨ੍ਹਾਂ ਦੇ ਵਿਆਪਕ ਪ੍ਰਭਾਵ ਹੋਣ ਦਾ ਖਤਰਾ ਹੈ। ਅਮਰੀਕਾ 'ਚ ਪੈਦਾ ਹੋਏ ਉਹਨਾਂ ਲੋਕਾਂ ਲਈ ਜਨਮ ਅਧਿਕਾਰ ਨਾਗਰਿਕਤਾ ਖਤਮ ਕਰ ਦਿੱਤੀ ਗਈ, ਜਿਨ੍ਹਾਂ ਦੇ ਮਾਪੇ ਗੈਰ ਕਾਨੂੰਨੀ ਤਰੀਕੇ ਨਾਲ ਜਾਂ ਅਸਥਾਈ ਤੌਰ ਤੇ ਦੇਸ਼ ਦੇ ਵਿੱਚ ਨੇ। ਸਰਹੱਦ ਤੇ ਸੁਰੱਖਿਆ ਵਧਾ ਦਿੱਤੀ ਗਈ। ਲੱਖਾਂ ਪ੍ਰਵਾਸੀਆਂ ਦੇ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦਾ ਵਾਅਦਾ ਕਰਨ ਸਣੇ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਸਖਤ ਕੀਤਾ ਗਿਆ। ਅਮਰੀਕੀ ਸ਼ਰਨਾਰਥੀ ਸਹਾਇਤਾ ਪ੍ਰੋਗਰਾਮ ਨੂੰ ਮੁਅੱਤਲ ਕਰ ਦਿੱਤਾ ਗਿਆ। ਸਿਰਫ ਮਰਦ ਤੇ ਔਰਤ ਦੀ ਲਿੰਗ ਪਛਾਣ ਨੂੰ ਮਾਨਤਾ ਦਿੱਤੀ ਗਈ। ਵੈਨਕੂਵਰ ਦੀ ਰੇਨਬੋ ਰਿਫਿਊਜੀ ਸੁਸਾਇਟੀ ਦੇ ਸਹਿ ਕਾਰਜਕਾਰੀ ਨਿਰਦੇਸ਼ਕ ਐਲੈਕਸ ਡਗਮੈਨ ਮਨਜ਼ੂਰ ਦਾ ਕਹਿਣਾ ਹੈ ਕਿ Trump ਦੇ ਚੁਣੇ ਜਾਣ ਤੋਂ ਬਾਅਦ L G B T Q ਸ਼ਰਨਾਰਥੀਆਂ ਦੀ ਮਦਦ ਕਰਨ ਵਾਲੇ ਕੈਨੇਡੀਅਨ ਸਮੂਹਾਂ ਨੂੰ ਨੌਂ ਸੌ ਤੋਂ ਵੱਧ ਪੁੱਛਗਿੱਛਾਂ ਆ ਚੁੱਕੀਆਂ ਨੇ। ਗਰੁੱਪ ਨੂੰ ਇਹ ਨਹੀਂ ਪਤਾ ਕਿ ਉਹਨਾਂ ਵਿੱਚੋਂ ਕਿੰਨੇ ਜਣੇ ਪਨਾਹ ਦਾ ਦਾਅਵਾ ਕਰ ਸਕਦੇ ਨੇ, ਕਿਉਂਕਿ Trump ਦੀ ਚੋਣ ਮਗਰੋਂ ਉਹਨਾਂ ਨੂੰ ਟਰਾਂਸਫੋਬੀਆ ਦਾ ਡਰ ਅਤੇ ਆਪਣੀ ਸੁਰੱਖਿਆ ਨੂੰ ਲੈ ਕੇ ਖਤਰਾ ਮਹਿਸੂਸ ਹੋ ਰਿਹਾ ਹੈ। ਮਨਜ਼ੂਰ ਨੇ ਕਿਹਾ ਹੈ ਕਿ ਅਮਰੀਕੀ ਨਾਗਰਿਕ ਆਸਾਨੀ ਨਾਲ Canada ਦੀ ਯਾਤਰਾ ਕਰ ਸਕਦੇ ਨੇ ਤੇ ਫਿਰ ਦੇਸ਼ ਦੇ ਅੰਦਰ ਪਹੁੰਚ ਕੇ ਸ਼ਰਨਾਰਥੀ ਦਰਜੇ ਦਾ ਦਾਅਵਾ ਕਰ ਸਕਦੇ ਨੇ। ਪਰ Canada ਅਤੇ ਅਮਰੀਕਾ ਦਰਮਿਆਨ ਸੇਫ ਥਰਡ ਕੰਟਰੀ ਸਮਝੌਤੇ ਦੇ ਤਹਿਤ ਜਿਹੜੇ ਲੋਕ ਅਮਰੀਕੀ ਨਾਗਰਿਕ ਨਹੀਂ ਹਨ ਜਾਂ ਜਿਹੜੇ ਲੋਕ ਗੈਰ ਦਸਤਾਵੇਜ਼ੀ ਨੇ, ਉਹਨਾਂ ਨੂੰ ਬਾਰਡਰ ਤੋਂ ਵਾਪਸ ਮੋੜੇ ਜਾਣ ਦਾ ਜੋਖਮ ਹੋਵੇਗਾ, ਜੋ ਉਹ ਨਿਯਮਿਤ ਬਾਰਡਰ ਲਾਂਘੇ ਤੋਂ ਪਨਾਹ ਦਾ ਦਾਅਵਾ ਕਰਦੇ ਨੇ।
ਹੋ ਸਕਦਾ ਹੈ ਕਿ ਉਹ ਅਨਿਯਮਿਤ ਲਾਂਘੇ ਰਾਹੀਂ Canada 'ਚ ਵੜਨ ਅਤੇ ਚੌਦਾਂ ਦਿਨ ਲੁਕ ਕੇ ਬਿਤਾਉਣ ਤੇ ਫਿਰ ਪਨਾਹ ਦਾ ਦਾਅਵਾ ਕਰਨ। ਮਨਜ਼ੂਰ ਨੇ ਕਿਹਾ ਹੈ ਕਿ ਉਹਨਾਂ ਦੀ ਸੰਸਥਾ ਵੀਡੀਓਜ਼ ਬਣਾ ਕੇ Canada 'ਚ ਪਨਾਹ ਦਾ ਦਾਅਵਾ ਕਰਨ ਦੀ ਯੋਜਨਾ ਬਣਾ ਰਹੇ ਲੋਕਾਂ ਦੀ ਮਦਦ ਕਰਨ ਦਾ ਪਲਾਨ ਕਰ ਰਹੀ ਹੈ। ਗੈਬਰੀਲਾ ਨੇ ਕਿਹਾ ਹੈ ਕਿ Trump ਦੇ ਕਾਰਜਕਾਰੀ ਆਦੇਸ਼ਾਂ ਤੋਂ ਬਾਅਦ ਕੁਝ ਲੋਕਾਂ ਦਾ Canada 'ਚ ਸ਼ਰਨ ਲੈਣ ਦਾ ਰੁਝਾਨ ਵੱਧ ਸਕਦਾ ਹੈ, ਪਰ ਉਹਨਾਂ ਕਿਹਾ ਹੈ ਕਿ ਇਹ Canada ਦੇ ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ ਲਈ ਵੀ ਅਜ਼ਮਾਇਸ਼ ਹੋਵੇਗੀ ਕਿ ਉਹ ਅਮਰੀਕੀ ਨਾਗਰਿਕਾਂ ਦੇ ਪਨਾਹ ਦੇ ਦਾਅਵਿਆਂ ਨਾਲ ਕਿਵੇਂ ਨਜਿੱਠਦਾ ਹੈ। ਗੈਬਰੀਲਾ ਨੇ ਕਿਹਾ ਹੈ ਕਿ ਪਿਛਲੇ ਕਾਰਜਕਾਲ ਦੌਰਾਨ Trump ਨੇ ਵਿਦੇਸ਼ੀ ਕਾਮਿਆਂ ਦੇ H one B visa ਤੇ ਮਾਰ ਕੀਤੀ ਸੀ, ਜਿਸ ਤੋਂ ਬਾਅਦ ਕਈ ਕੰਪਨੀਆਂ ਨੇ ਆਪਣੇ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ Canada ਤੋਂ ਕੰਮ ਕਰਵਾਉਣ ਦੀ ਵਿਵਸਥਾ ਕੀਤੀ ਸੀ। ਪਰ ਗੈਬਰੀਲਾ ਨੇ ਕਿਹਾ ਹੈ ਕਿ ਹੁਣ Canada ਵੱਲੋਂ ਅਸਥਾਈ ਵਿਦੇਸ਼ੀ ਕਾਮਿਆਂ 'ਚ ਕਟੌਤੀ ਇਸ ਕਿਸਮ ਦੀ ਵਿਵਸਥਾ ਮੁਸ਼ਕਲ ਕਰ ਦੇਵੇਗੀ। ਉਹਨਾਂ ਕਿਹਾ ਹੈ ਕਿ ਫੈਡਰਲ ਸਰਕਾਰ ਵੱਲੋਂ ਆਉਂਦੇ ਸਾਲਾਂ 'ਚ ਇਮੀਗ੍ਰੇਸ਼ਨ ਵਿਭਾਗ 'ਚ ਕਾਮਿਆਂ ਦੀ ਕਟੌਤੀ ਕਰਕੇ ਵਰਕ ਪਰਮਿਟਾਂ ਨੂੰ ਪ੍ਰੋਸੈਸ ਕਰਨ ਦਾ ਸਮਾਂ ਵੀ ਵਧਣ ਦਾ ਖਦਸ਼ਾ ਹੈ। ਗੈਬਰੀਲਾ ਨੇ ਕਿਹਾ ਹੈ ਕਿ Trump ਵੱਲੋਂ ਲੱਖਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਯੋਜਨਾ ਮਗਰੋਂ ਸੇਫ ਥਰਡ ਕੰਟਰੀ ਸਮਝੌਤੇ ਤੋਂ ਛੋਟ ਵਾਲੇ ਲੋਕਾਂ, ਯਾਨੀ ਜਿਨ੍ਹਾਂ ਦੇ Canada 'ਚ ਪਰਿਵਾਰਕ ਮੈਂਬਰ ਨੇ, ਖਾਸ ਤੌਰ ਤੇ Canada ਕੂਚ ਕਰਨ ਦਾ ਫੈਸਲਾ ਲੈ ਸਕਦੇ ਨੇ। ਉਹਨਾਂ ਕਿਹਾ ਕਿ ਜੇ ਸਿਰਫ ਇੱਕ ਫੀਸਦੀ Canada 'ਚ ਅਰਜ਼ੀ ਦਾਇਰ ਕਰਦੇ ਨੇ ਤਾਂ ਪਹਿਲਾਂ ਤੋਂ ਹੀ ਬੈਕਲੌਗ ਨਾਲ ਜੂਝ ਰਹੇ ਰਿਫਿਊਜੀ ਸਿਸਟਮ ਤੇ ਹੋਰ ਭਾਰ ਪੈ ਜਾਵੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ Miller ਦਾ ਕਹਿਣਾ ਹੈ ਕਿ Canada 'ਚ ਅਜੇ ਸ਼ਰਨ ਦੇ ਦਾਅਵਿਆਂ ਦੀ ਗਿਣਤੀ ਨਹੀਂ ਵਧੀ, ਪਰ Canada ਕਿਸੇ ਵੀ ਸਥਿਤੀ ਲਈ ਤਿਆਰ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਅਨਿਯਮਿਤ ਤਰੀਕੇ ਨਾਲ ਇੱਥੇ ਆਉਣਗੇ, ਉਹਨਾਂ ਨੂੰ ਬਾਰਡਰ ਸਮਝੌਤੇ ਤਹਿਤ ਮੋੜਿਆ ਜਾਵੇਗਾ। ਉਹਨਾਂ ਕਿਹਾ ਕਿ ਮੌਜੂਦਾ ਬੇਹੱਦ ਸਰਦ ਮੌਸਮ 'ਚ ਬਾਰਡਰ ਟੱਪਣਾ ਵੀ ਖਤਰਨਾਕ ਹੋਵੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਉਮੀਦ ਨਹੀਂ ਹੈ ਕਿ ਵੱਡੀ ਗਿਣਤੀ 'ਚ ਲੋਕਾਂ ਨੂੰ Canada ਡਿਪੋਰਟ ਕੀਤਾ ਜਾਵੇਗਾ ਤੇ ਉਹ ਅਮਰੀਕਾ 'ਚ ਲਾਗੂ ਕੀਤੇ ਜਾ ਰਹੇ ਉਪਾਵਾਂ ਨੂੰ ਧਿਆਨ ਨਾਲ ਦੇਖ ਰਹੇ ਨੇ। Miller ਨੇ ਕਿਹਾ ਕਿ ਅਸੀਂ ਦ੍ਰਿੜ ਅਤੇ ਉਚਿਤ ਰਹਾਂਗੇ, ਅਸੀਂ ਬਿਲਕੁਲ ਵੀ ਬੇਰਹਿਮ ਨਹੀਂ ਹੋਵਾਂਗੇ। ਦਸੰਬਰ 'ਚ ਫੈਡਰਲ ਸਰਕਾਰ ਨੇ ਬਾਰਡਰ ਤੇ ਸੁਰੱਖਿਆ ਸੁਧਾਰਾਂ ਲਈ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਖਰਚਣ ਦੀ ਯੋਜਨਾ ਉਲੀਕੀ ਹੈ, ਜਿਸ 'ਚ ਆਰ ਸੀ ਐਮ ਪੀ, ਜੋ ਸਰਹੱਦ ਤੇ ਗਸ਼ਤ ਕਰਦੀ ਹੈ, ਉਸ ਨੂੰ ਛੇ ਸੌ ਸਤਾਹਠ ਦਸ਼ਮਲਵ ਪੰਜ ਮਿਲੀਅਨ ਡਾਲਰ ਤੇ Canada ਬਾਰਡਰ ਸਰਵਿਸਿਜ਼ ਏਜੰਸੀ, ਜੋ ਸਰਹੱਦੀ ਲਾਂਘਿਆਂ ਨੂੰ ਵੇਖਦੀ ਹੈ, ਉਸ ਨੂੰ ਤਿੰਨ ਸੌ ਪਚਵੰਜਾ ਦਸ਼ਮਲਵ ਚਾਰ ਮਿਲੀਅਨ ਡਾਲਰ ਦਿੱਤੇ ਜਾ ਰਹੇ ਨੇ। ਸਾਰਜੈਂਟ ਚਾਰਲਸ ਪਰੀਏ ਆਰ ਸੀ ਐਮ ਪੀ ਦੇ ਪੂਰਬੀ ਖਿੱਤੇ ਲਈ ਬੁਲਾਰੇ ਨੇ। ਇਸ ਖਿੱਤੇ 'ਚ ਰੌਕਸੈਮ ਰੋਡ ਦੀ ਅਨਿਯਮਿਤ ਬਾਰਡਰ ਕ੍ਰਾਸਿੰਗ ਵੀ ਸ਼ਾਮਿਲ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਹਰ ਸਥਿਤੀ ਲਈ ਤਿਆਰ ਨੇ। ਚਾਰਲਸ ਨੇ ਕਿਹਾ ਹੈ ਕਿ ਪਿਛਲੇ ਕੁਝ ਹਫ਼ਤਿਆਂ 'ਚ ਪ੍ਰਵਾਸੀਆਂ ਦੀ ਗਿਣਤੀ 'ਚ ਕਮੀ ਆਈ ਹੈ ਤੇ ਉਹਨਾਂ ਕੋਈ ਵਾਧਾ ਨਹੀਂ ਵੇਖਿਆ। ਉਹਨਾਂ ਕਿਹਾ ਹੈ ਕਿ ਗਰਮੀਆਂ 'ਚ ਰੋਜ਼ਾਨਾ ਦੀ ਗਤੀਵਿਧੀ ਵੱਡੀ ਗਿਣਤੀ 'ਚ ਸੀ, ਪਰ ਅੱਜ-ਕੱਲ੍ਹ ਇਹ ਬਹੁਤ ਸ਼ਾਂਤ ਹੈ। ਸੀ ਬੀ ਐਸ ਏ ਦੀ ਬੁਲਾਰਨ ਰਬੈਕਾ ਪਰਡੀ ਨੇ ਕਿਹਾ ਹੈ ਕਿ ਏਜੰਸੀ ਕੈਨੇਡੀਅਨ ਅਤੇ ਅਮਰੀਕੀ ਏਜੰਸੀਆਂ ਨਾਲ ਤਾਲਮੇਲ ਕਰ ਰਹੀ ਹੈ ਤੇ ਪਨਾਹਗੀਰਾਂ ਦੀ ਆਮਦ ਵਧਣ ਦੇ ਆਪਣਾ ਸੰਚਾਲਨ ਬਰਕਰਾਰ ਰੱਖਣ ਲਈ ਉਸ ਕੋਲ ਯੋਜਨਾਵਾਂ ਨੇ। ਇੱਕ ਈਮੇਲ 'ਚ ਉਹਨਾਂ ਕਿਹਾ ਹੈ ਕਿ ਸਥਿਤੀ ਤੇ ਨਿਰਭਰ ਕਰਦਿਆਂ ਹੋਇਆਂ ਸੀ ਬੀ ਐਸ ਏ ਦੀਆਂ ਯੋਜਨਾਵਾਂ 'ਚ ਸਰਹੱਦੀ ਦਾਖਲਿਆਂ ਤੇ ਵਾਧੂ ਸਰੋਤਾਂ ਦੀ ਤਾਇਨਾਤੀ, ਸੰਚਾਰ ਪ੍ਰੋਟੋਕੋਲ ਅਤੇ ਲੋਕਲ ਪੁਲਿਸ, ਐਮਰਜੈਂਸੀ ਮੈਡੀਕਲ ਸੇਵਾਵਾਂ, ਹੋਰ ਸਰਕਾਰੀ ਸੇਵਾਵਾਂ ਅਤੇ ਅਮਰੀਕੀ ਭਾਈਵਾਲਾਂ ਨਾਲ ਵਧੇਰੇ ਸਹਿਯੋਗ ਸ਼ਾਮਿਲ ਨੇ। ਪਰ ਬਾਰਡਰ ਅਧਿਕਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਕਸਟਮਜ਼ ਐਂਡ ਇਮੀਗ੍ਰੇਸ਼ਨ ਯੂਨੀਅਨ ਦੇ ਪ੍ਰੈਜ਼ੀਡੈਂਟ ਮਾਰਕ ਵੈਬਰ ਨੇ ਕਿਹਾ ਕਿ ਸਰਕਾਰ ਨੂੰ ਅਧਿਕਾਰੀਆਂ ਨੂੰ ਬਾਰਡਰ ਕ੍ਰਾਸਿੰਗਾਂ ਵਿਚਾਲੇ ਗਸ਼ਤ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਵੈਬਰ ਨੇ ਕਿਹਾ ਕਿ ਜਿੱਥੇ ਕਿਊਬਿਕ ਅਤੇ ਓਨਟਾਰੀਓ ਵਰਗੇ ਸੂਬਿਆਂ 'ਚ ਸੂਬਾਈ ਪੁਲਿਸ ਨੇ ਸਰਹੱਦ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਹੈ, ਪਰ ਸੂਬਾਈ ਅਧਿਕਾਰੀਆਂ ਕੋਲ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਮਾਮਲਿਆਂ ਨੂੰ ਸੰਭਾਲਣ ਦੀ ਸਿਖਲਾਈ ਨਹੀਂ ਹੈ ਅਤੇ ਉਹਨਾਂ ਨੂੰ ਫੜੇ ਜਾਣ ਵਾਲੇ ਲੋਕਾਂ ਨੂੰ ਸ਼ਰਨ ਦੇ ਦਾਅਵਿਆਂ ਦੀ ਪ੍ਰਕਿਰਿਆ ਕਰਨ ਲਈ ਬਾਰਡਰ ਅਧਿਕਾਰੀ ਕੋਲ ਲਿਆਉਣਾ ਪਵੇਗਾ। ਵੈਬਰ ਨੇ ਕਿਹਾ ਕਿ ਸਰਹੱਦ ਦੇ ਕੁਝ ਹਿੱਸਿਆਂ 'ਚ ਪਹਿਲਾਂ ਸਟਾਫ ਦੀ ਘਾਟ ਹੈ ਤੇ ਜੇਕਰ ਪਬਲਿਕ ਸਰਵਿਸ ਸਟਾਫ 'ਚ ਕਟੌਤੀ ਕੀਤੀ ਜਾਂਦੀ ਹੈ ਤੇ Canada 'ਚ ਅਮਰੀਕਾ ਤੋਂ ਸ਼ਰਨ ਮੰਗਣ ਵਾਲਿਆਂ ਦੀ ਆਮਦ ਵੱਧਦੀ ਹੈ ਤਾਂ ਸਥਿਤੀ ਹੋਰ ਵਿਗੜ ਸਕਦੀ ਹੈ। ਅਸੀਂ ਅਸਲ 'ਚ ਉਸ ਤਾਦਾਦ ਲਈ ਤਿਆਰ ਨਹੀਂ ਹਾਂ ਜੋ ਹੋ ਸਕਦੀ ਹੈ। ਸਭ ਤੋਂ ਮਾੜੀ ਸਥਿਤੀ 'ਚ ਇਹ ਇੱਕ ਕੜਮੱਸ ਹੋ ਸਕਦਾ ਹੈ।
ਕੈਲਗਰੀ ਦੇ ਵਿੱਚ ਪੰਜਾਬੀ ਮੂਲ ਦੇ ਕੌਂਸਲਰ ਦਾ ਤਨਖਾਹਾਂ ਨਾ ਵਧਾਉਣ ਦਾ ਮੋਸ਼ਨ ਫੇਲ ਹੋਇਆ ਹੈ। ਉਹ ਚਾਹੁੰਦੇ ਸੀ ਕਿ ਤਨਖਾਹਾਂ ਨਾ ਵਧਾਈਆਂ ਜਾਣ। ਸੱਤ ਕੌਂਸਲਰਸ ਨੇ ਇਸ ਮੋਸ਼ਨ ਦੇ ਉੱਤੇ ਸਹਿਮਤੀ ਜਤਾਈ, ਜਦਕਿ ਸੱਤ ਨੇ ਇਸ ਦਾ ਵਿਰੋਧ ਕੀਤਾ। ਇਸ ਸੰਬੰਧੀ ਇੱਕ ਡਿਟੇਲ ਰਿਪੋਰਟ ਲੈ ਕੇ ਹਾਜ਼ਰ ਹਾਂ ਤੇ ਤੁਹਾਨੂੰ ਸਮਝਾਵਾਂਗੇ ਕਿ ਕਿਉਂ ਇਹ ਮੋਸ਼ਨ ਪੇਸ਼ ਕੀਤਾ ਗਿਆ ਸੀ।
ਕੈਲਗਰੀ ਤੋਂ ਪੰਜਾਬੀ ਮੂਲ ਦੇ ਕੌਂਸਲਰ ਰਾਜ ਧਾਲੀਵਾਲ ਵੱਲੋਂ ਸਿਟੀ ਕੌਂਸਲ ਦੀਆਂ ਤਨਖਾਹਾਂ ਨਾ ਵਧਾਉਣ ਦਾ ਮੋਸ਼ਨ ਪਾਸ ਨਹੀਂ ਹੋ ਸਕਿਆ। ਧਾਲੀਵਾਲ, ਜੋ ਕਿ ਵਾਰਡ ਨੰਬਰ ਪੰਜ ਤੋਂ ਕੌਂਸਲਰ ਨੇ, ਉਹਨਾਂ ਨੇ ਲੰਘੇ ਹਫ਼ਤੇ ਇਹ ਮੋਸ਼ਨ ਲਿਆਂਦਾ। ਮੀਟਿੰਗ 'ਚ ਸੱਤ ਕੌਂਸਲਰਸ ਨੇ ਇਸ ਦੇ ਹੱਕ 'ਚ ਅਤੇ ਸੱਤ ਨੇ ਵਿਰੋਧ 'ਚ ਵੋਟ ਪਾਈ। ਤਨਖਾਹਾਂ ਇਸ ਵਿੱਚ ਤਿੰਨ ਦਸ਼ਮਲਵ ਸਿਫਰ ਸੱਤ ਫੀਸਦੀ ਦਾ ਵਾਧਾ ਹੋਇਆ ਹੈ। ਕੌਂਸਲਰ ਰਾਜ ਧਾਲੀਵਾਲ ਨੇ ਰੇਡੀਓ Canada ਇੰਟਰਨੈਸ਼ਨਲ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਸਿਟੀ ਕੌਂਸਲ ਦੀਆਂ ਤਨਖਾਹਾਂ ਅਲਬਰਟਾ ਵੀਕਲੀ ਅਰਨਿੰਗਜ਼ ਉੱਤੇ ਆਧਾਰਿਤ ਹੁੰਦੀਆਂ ਨੇ। ਤਨਖਾਹਾਂ ਨੂੰ ਕੰਪਨਸੇਸ਼ਨ ਰਿਵਿਊ ਕਮੇਟੀ ਦੇਖਦੀ ਹੈ, ਜਿਸ 'ਚ ਕੈਲਗਰੀ ਦੇ ਆਮ ਨਾਗਰਿਕ ਬੈਠਦੇ ਨੇ ਤੇ ਇਹ ਇੰਡੀਪੈਂਡੈਂਟ ਕਮੇਟੀ ਹੁੰਦੀ ਹੈ, ਭਾਵ ਕੌਂਸਲ ਦੀ ਇਸ ਕਮੇਟੀ ਦੇ ਕੰਮਕਾਰ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਉਕਤ ਕਮੇਟੀ ਹਰ ਸਾਲ ਤਨਖਾਹਾਂ ਬਾਰੇ ਆਪਣੀ ਸਿਫਾਰਿਸ਼ ਕਰਦੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮੌਜੂਦਾ ਸਮੇਂ 'ਚ ਮੇਅਰ ਦੀ ਸਾਲਾਨਾ ਤਨਖਾਹ ਦੋ ਲੱਖ ਵੀਹ ਹਜ਼ਾਰ ਦੋ ਸੌ ਅਠਾਨਵੇਂ ਡਾਲਰ ਹੈ ਤੇ ਕੌਂਸਲਰਸ ਦੀ ਸਾਲਾਨਾ ਤਨਖਾਹ ਇੱਕ ਲੱਖ ਚੌਵੀ ਹਜ਼ਾਰ ਚਾਰ ਸੌ ਬਾਹਠ ਡਾਲਰ ਹੈ। ਰਾਜ ਧਾਲੀਵਾਲ ਨੇ ਕਿਹਾ ਕਿ ਕੈਲਗਰੀ ਨਿਵਾਸੀ ਇਸ ਸਮੇਂ ਮਹਿੰਗਾਈ ਨਾਲ ਜੂਝ ਰਹੇ ਨੇ। ਧਾਲੀਵਾਲ ਨੇ ਕਿਹਾ ਕਿ ਮੈਂ ਪਿਛਲੇ ਸਾਲ ਵੀ ਤਨਖਾਹਾਂ 'ਚ ਵਾਧਾ ਰੋਕਣ ਬਾਰੇ ਗੱਲਬਾਤ ਕੀਤੀ ਸੀ, ਪਰ ਕੁਝ ਠੋਸ ਨਹੀਂ ਹੋਇਆ ਅਤੇ ਇਸ ਸਾਲ ਮੈਂ ਮਤਾ ਲਿਆਉਣ ਬਾਰੇ ਸੋਚਿਆ। ਜਦੋਂ ਸ਼ਹਿਰ ਨਿਵਾਸੀ ਮਹਿੰਗਾਈ ਤੋਂ ਪਰੇਸ਼ਾਨ ਨੇ ਤਾਂ ਅਸੀਂ ਆਪਣੇ ਆਪ ਨੂੰ ਉਹਨਾਂ ਤੋਂ ਅਲੱਗ ਨਹੀਂ ਕਰ ਸਕਦੇ। ਧਾਲੀਵਾਲ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਨੇ ਮਤੇ ਤੋਂ ਪਹਿਲਾਂ ਸ਼ਹਿਰ ਨਿਵਾਸੀਆਂ ਦੇ ਵਿਚਾਰ ਜਾਣੇ। ਧਾਲੀਵਾਲ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਜਿੱਥੇ ਉਹ ਵਧ ਰਹੀਆਂ ਇੰਸ਼ੋਰੈਂਸ ਅਤੇ ਮਾਰਗੇਜ ਦੀਆਂ ਕੀਮਤਾਂ ਤੋਂ ਪਰੇਸ਼ਾਨ ਨੇ, ਉੱਥੇ ਹੀ ਸਿਟੀ ਕੌਂਸਲ ਲਗਾਤਾਰ ਆਪਣੀਆਂ ਤਨਖਾਹਾਂ 'ਚ ਵਾਧਾ ਲੈ ਰਹੀ ਹੈ। ਇਸ ਮਤੇ ਦੇ ਪਾਸ ਲਈ ਦੋ ਤਿਹਾਈ ਬਹੁਮਤ ਚਾਹੀਦਾ ਸੀ। ਵਾਰਡ ਨੰਬਰ ਛੇ ਤੋਂ ਕੌਂਸਲਰ ਰਿਚਰਡ ਪੂਟਮੈਨ ਦੇ ਅਸਤੀਫੇ ਤੋਂ ਬਾਅਦ ਇਸ ਸਮੇਂ ਕੈਲਗਰੀ 'ਚ ਮੇਅਰ ਸਣੇ ਕੁੱਲ ਚੌਦਾਂ ਵੋਟਾਂ ਬਣਦੀਆਂ ਨੇ। ਇਸ ਮਤੇ ਦੇ ਪਾਸ ਹੋਣ ਲਈ ਕੁੱਲ ਦਸ ਵੋਟਾਂ ਦੀ ਲੋੜ ਸੀ, ਜਦਕਿ ਸਿਰਫ ਸੱਤ ਕੌਂਸਲਰਸ ਇਸ ਦੇ ਹੱਕ ਦੇ ਵਿੱਚ ਭੁਗਤੇ। ਪੰਜਾਬੀ ਮੂਲ ਦੇ ਮੇਅਰ ਜੋਤੀ ਰੋਂਡੈਕ ਨੇ ਵੀ ਇਸ ਮਤੇ ਦੇ ਹੱਕ 'ਚ ਵੋਟ ਪਾਉਂਦਿਆਂ ਤਨਖਾਹਾਂ ਨਾ ਵਧਾਉਣ ਦੀ ਇੱਛਾ ਜ਼ਾਹਰ ਕੀਤੀ। ਹੱਕ 'ਚ ਵੋਟ ਪਾਉਣ ਵਾਲੇ ਕੌਂਸਲਰਸ 'ਚ ਵਾਰਡ ਨੰਬਰ ਤੇਰਾਂ ਤੋਂ ਡੈਨ ਮਕਲੀਨ, ਵਾਰਡ ਨੰਬਰ ਸੱਤ ਤੋਂ ਟੈਰੀ ਵੌਗ, ਵਾਰਡ ਨੰਬਰ ਚਾਰ ਤੋਂ ਸੀਨ ਚੂ, ਵਾਰਡ ਨੰਬਰ ਇੱਕ ਤੋਂ ਸੋਨੀਆ ਸ਼ਾਰਪ ਅਤੇ ਵਾਰਡ ਨੰਬਰ ਦਸ ਤੋਂ ਐਂਡਰੀ ਚਿਪਬੋਟ ਸ਼ਾਮਿਲ ਸਨ।
ਇਸ ਮਤੇ ਦੇ ਵਿਰੁੱਧ ਵੋਟ ਪਾਉਣ ਵਾਲੀ ਵਾਰਡ ਨੰਬਰ ਤਿੰਨ ਤੋਂ ਕੌਂਸਲਰ ਜੈਸਮੀਨ ਮੀਆਂ ਨੇ ਦਲੀਲ ਦਿੱਤੀ ਕਿ ਵਿੱਤੀ ਤੌਰ ਤੇ ਸੰਘਰਸ਼ ਕਰ ਰਹੇ ਕੈਲਗਰੀ ਵਾਸੀਆਂ ਦੀ ਮਦਦ ਕਰਨ ਲਈ ਇਹ ਪ੍ਰਸਤਾਵ ਬੇਅਸਰ ਸੀ। ਰਾਜ ਧਾਲੀਵਾਲ ਦਾ ਕਹਿਣਾ ਹੈ ਕਿ ਭਾਵੇਂ ਕਿ ਕੰਮ ਦੇ ਮੱਦੇਨਜ਼ਰ ਕੌਂਸਲਰਸ ਦੀ ਤਨਖਾਹ ਕੋਈ ਬਹੁਤੀ ਨਹੀਂ, ਪਰ ਲੋਕ ਸਭਾ ਦੇ ਇਸ ਕੰਮ 'ਚ ਆ ਕੇ ਇਸ ਬਾਰੇ ਸੋਚਣਾ ਹੀ ਨਹੀਂ ਚਾਹੀਦਾ। ਕੈਲਗਰੀ 'ਚ ਕੌਂਸਲ ਚੋਣਾਂ ਇਸ ਸਾਲ ਅਕਤੂਬਰ 'ਚ ਹੋਣ ਜਾ ਰਹੀਆਂ ਨੇ। ਰਾਜ ਧਾਲੀਵਾਲ, ਜੋ ਕਿ ਮੁੜ ਤੋਂ ਚੋਣ ਲੜਨ ਦੇ ਇੱਛੁਕ ਨੇ, ਉਹਨਾਂ ਦਾ ਕਹਿਣਾ ਹੈ ਕਿ ਅਗਲੀ ਕੌਂਸਲ ਆਉਂਦਿਆਂ ਸਾਰ ਹੀ ਤਨਖਾਹਾਂ 'ਚ ਵਾਧੇ ਤੇ ਰੋਕ ਲਾਉਣ ਦਾ ਮਤਾ ਪਾਸ ਕਰੇ, ਤਾਂ ਜੋ ਆਮ ਜਨਤਾ ਨੂੰ ਪਤਾ ਹੋਵੇ ਕਿ ਕੌਂਸਲ ਆਪਣੀ ਪੂਰੀ ਟਰਮ ਲਈ ਉਹਨਾਂ ਉੱਤੇ ਕੋਈ ਵਾਧੂ ਬੋਝ ਨਹੀਂ ਪਾਵੇਗੀ।
ਲਿਬਰਲ ਲੀਡਰਸ਼ਿਪ ਰੇਸ ਵਾਸਤੇ ਉਮੀਦਵਾਰੀਆਂ ਦੇਣ ਦਾ ਸਮਾਂ ਸਮਾਪਤ ਹੋ ਚੁੱਕਿਆ ਹੈ। ਬਹੁਤ ਸਾਰੇ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ, ਫੀਸ ਵੀ ਭਰ ਦਿੱਤੀ ਹੈ ਤੇ ਹੁਣ ਨੌਂ ਮਾਰਚ ਨੂੰ ਨਵੇਂ ਲੀਡਰ ਦਾ ਐਲਾਨ ਕੀਤਾ ਜਾਣਾ ਬਾਕੀ ਰਹਿ ਗਿਆ ਹੈ।
ਲਿਬਰਲ ਲੀਡਰਸ਼ਿਪ ਰੇਸ ਵਿੱਚ ਹਿੱਸਾ ਲੈਣ ਵਾਲੇ ਬਹੁਤੇ ਉਮੀਦਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਕਾਗਜ਼ ਦਾਖਲ ਕਰ ਦਿੱਤੇ ਨੇ। ਪ੍ਰਧਾਨ ਮੰਤਰੀ justin trudeau ਦੇ ਅਸਤੀਫੇ ਦੇ ਐਲਾਨ ਤੋਂ ਬਾਅਦ liberal Party ਲੀਡਰਸ਼ਿਪ ਮੁਕਾਬਲਾ ਕਰਵਾ ਰਹੀ ਹੈ, ਜਿਸ ਤਹਿਤ ਪਾਰਟੀ ਦਾ ਲੀਡਰ ਚੁਣਿਆ ਜਾਵੇਗਾ, ਜੋ ਕਿ justin trudeau ਦੀ ਥਾਂ ਪ੍ਰਧਾਨ ਮੰਤਰੀ ਬਣੇਗਾ ਅਤੇ ਅਗਲੀਆਂ ਫੈਡਰਲ ਚੋਣਾਂ 'ਚ ਪਾਰਟੀ ਦੀ ਅਗਵਾਈ ਵੀ ਕਰੇਗਾ। ਸਾਬਕਾ ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਅਤੇ ਸਾਬਕਾ bank of Canada governor Mark Carney, Nova Scotia ਤੋਂ ਮੂਲ ਨਿਵਾਸੀ ਐਮਪੀ ਜੇਮੀ ਬਟਿਸਟੇ ਅਤੇ ਸਾਬਕਾ Montreal MP Frank Bellis, MP Chandra Arya ਅਤੇ ਕਰੀਨਾ ਗੋਲਡ ਨੇ ਕਿਹਾ ਹੈ ਕਿ ਉਹਨਾਂ ਨੇ ਆਪਣੇ ਨਾਮਜ਼ਦਗੀ ਪੈਕੇਜ ਭੇਜ ਦਿੱਤੇ ਨੇ। ਵੀਰਵਾਰ ਨੂੰ ਮਾਰਕ ਕਾਰਨੀ ਨੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਉੱਤੇ ਨਿਸ਼ਾਨਾ ਸਾਧਦਿਆਂ ਇੱਕ ਵੀਡੀਓ ਜਾਰੀ ਕੀਤੀ ਸੀ। ਵਿਰੋਧੀ ਪਾਰਟੀ ਸਾਲਾਂ ਤੋਂ ਕਾਰਨੀ ਦੀ ਆਲੋਚਨਾ ਕਰਦੀ ਆ ਰਹੀ ਹੈ ਤੇ ਪਿਛਲੇ ਹਫ਼ਤੇ ਕਾਰਨੀ ਦੁਆਰਾ ਲੀਡਰਸ਼ਿਪ ਮੁਹਿੰਮ ਦੀ ਸ਼ੁਰੂਆਤ ਕਰਨ ਤੋਂ ਬਾਅਦ ਵਿਰੋਧੀਆਂ ਨੇ ਆਪਣੇ ਹਮਲਿਆਂ ਨੂੰ ਤੇਜ਼ ਕਰ ਦਿੱਤਾ ਹੈ। ਕਾਰਨੀ ਦੀ ਮੁਹਿੰਮ ਦੇ ਇੱਕ ਸੂਤਰ ਨੇ ਕਿਹਾ ਹੈ ਕਿ ਉਹ ਵੀਰਵਾਰ ਨੂੰ ਐਮਪੀਜ਼ ਨਾਲ ਨਿੱਜੀ ਤੌਰ ਤੇ ਮੁਲਾਕਾਤ ਕਰ ਰਹੇ ਸਨ। ਸਰੋਤ, ਜਿਸ ਨੂੰ ਜਨਤਕ ਤੌਰ ਤੇ ਬੋਲਣ ਦਾ ਅਧਿਕਾਰ ਨਹੀਂ ਸੀ, ਉਹਨੇ ਕਿਹਾ ਕਿ ਕਾਰਨੀ ਦੇਸ਼ ਭਰ ਦੇ ਹੇਠਲੇ ਪੱਧਰ ਦੇ ਪ੍ਰਬੰਧਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਉਧਰ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਇੱਕ ਕੌਕਸ ਮੀਟਿੰਗ ਦੌਰਾਨ ਪਾਰਟੀ ਅਤੇ ਪਾਰਟੀ ਦੀ ਲੋਕਤੰਤਰੀਕਰਨ ਦੀ ਪ੍ਰਕਿਰਿਆ ਨੂੰ ਮੁੜ ਸੁਰਜੀਤ ਕਰਨ ਤੇ ਬਹੁਤ ਜ਼ੋਰ ਦਿੱਤਾ ਹੈ। ਫਰੀਲੈਂਡ ਦੀ ਮੁਹਿੰਮ ਦੇ ਇੱਕ ਸਰੋਤ ਨੇ ਬੁੱਧਵਾਰ ਨੂੰ ਕਿਹਾ ਹੈ ਕਿ ਫਰੀਲੈਂਡ ਕੈਪੀਟਲ ਗੇਨ ਟੈਕਸ 'ਚ ਬਦਲਾਅ ਨੂੰ ਰੱਦ ਕਰ ਦੇਵੇਗੀ, ਜੋ ਉਸਨੇ ਵਿੱਤ ਮੰਤਰੀ ਵਜੋਂ ਪੇਸ਼ ਕੀਤਾ ਸੀ। ਗੋਲਡ, ਸਾਬਕਾ ਹਾਊਸ ਲੀਡਰ, ਨੇ ਕਾਰਬਨ ਟੈਕਸ ਨੂੰ ਫ੍ਰੀਜ਼ ਕਰਨ ਦਾ ਵਾਅਦਾ ਕੀਤਾ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਬੱਚਿਆਂ ਦੇ ਕੱਪੜੇ, ਡਾਇਪਰ, ਸਟ੍ਰੋਲਰਾਂ ਅਤੇ ਕਾਰ ਸੀਟਾਂ ਤੇ ਸਰਕਾਰ ਦੀ ਜੀਐਸਟੀ ਛੋਟ ਨੂੰ ਸਥਾਈ ਬਣਾ ਦੇਵੇਗੀ, ਜੋ ਕਿ ਫਿਲਹਾਲ ਪੰਦਰਾਂ ਫਰਵਰੀ ਤੱਕ ਚੱਲਣੀ ਹੈ। ਉਸ ਦੀ ਮੁਹਿੰਮ ਟੀਮ ਦੇ ਇੱਕ ਸਰੋਤ ਨੇ ਕਿਹਾ ਕਿ ਗੋਲਡ ਨੌਜਵਾਨ ਲਿਬਰਲਾਂ ਤੱਕ ਪਹੁੰਚ ਕਰ ਰਹੀ ਹੈ ਤੇ ਨਵੇਂ ਮੈਂਬਰਾਂ ਨੂੰ ਸਾਈਨ ਅਪ ਕਰਨ ਲਈ ਕੰਮ ਕਰ ਰਹੀ ਹੈ। liberal Party ਦੇ ਬੁਲਾਰੇ ਪਾਰਕਰ ਲੰਡ ਦਾ ਕਹਿਣਾ ਹੈ ਕਿ ਪਾਰਟੀ ਦਸ ਦਿਨਾਂ ਦੇ ਅੰਦਰ ਉਮੀਦਵਾਰਾਂ ਨੂੰ ਮਨਜ਼ੂਰੀ ਦੇਵੇਗੀ। Elections Canada ਨੂੰ ਵੀ ਉਹਨਾਂ ਨੂੰ ਮਨਜ਼ੂਰੀ ਦੇਣ ਦੀ ਲੋੜ ਪਵੇਗੀ ਅਤੇ ਪਾਰਕਰ ਮੁਤਾਬਿਕ ਇਸ ਵਿੱਚ ਕਈ ਦਿਨ ਲੱਗ ਸਕਦੇ ਨੇ। ਪਾਰਕਰ ਨੇ ਕਿਹਾ ਹੈ ਕਿ ਪਾਰਟੀ ਅਧਿਕਾਰਿਤ ਉਮੀਦਵਾਰਾਂ ਦੀ ਪੁਸ਼ਟੀ ਉਦੋਂ ਹੀ ਕਰੇਗੀ ਜਦੋਂ ਉਹਨਾਂ ਨੂੰ ਪੂਰੀ ਤਰ੍ਹਾਂ ਮਨਜ਼ੂਰੀ ਮਿਲ ਜਾਵੇਗੀ।
ਪਾਰਟੀ ਵੱਲੋਂ ਤੈਅ ਨਿਯਮਾਂ ਤਹਿਤ ਉਮੀਦਵਾਰਾਂ ਕੋਲ ਤੇਈ ਮਾਰਚ ਸ਼ਾਮ ਪੰਜ ਵਜੇ ਤੱਕ ਦਾ ਸਮਾਂ ਸੀ। liberal Party ਨੌਂ ਮਾਰਚ ਨੂੰ ਆਪਣਾ ਨਵਾਂ ਲੀਡਰ, ਯਾਨੀ ਕਿ Canada ਦਾ ਅਗਲਾ ਪ੍ਰਧਾਨ ਮੰਤਰੀ ਚੁਣੇਗੀ। ਪਾਰਟੀ ਨੇ ਸੰਭਾਵੀ ਉਮੀਦਵਾਰਾਂ ਲਈ ਐਂਟਰੀ ਫੀਸ ਤਿੰਨ ਲੱਖ ਪੰਜਾਹ ਹਜ਼ਾਰ ਡਾਲਰ ਕਰ ਦਿੱਤੀ ਸੀ, ਜੋ ਕਿ ਪਹਿਲਾਂ ਪਚੱਤਰ ਹਜ਼ਾਰ ਡਾਲਰ ਹੋਇਆ ਕਰਦੀ ਸੀ। ਉਮੀਦਵਾਰਾਂ ਨੂੰ ਮੁਕਾਬਲੇ 'ਚ ਹਿੱਸਾ ਲੈਣ ਲਈ ਐਂਟਰੀ ਫੀਸ ਦਾ ਭੁਗਤਾਨ ਤੇਈ ਜਨਵਰੀ ਤੱਕ ਕਰਨਾ ਪਿਆ। ਉਮੀਦਵਾਰਾਂ ਦੀ ਲਿਖਤੀ ਨਾਮਜ਼ਦਗੀ 'ਚ ਉਮੀਦਵਾਰਾਂ ਦੇ ਰਜਿਸਟਰਡ ਲਿਬਰਲਾਂ ਦੇ ਤਿੰਨ ਸੌ ਦਸਤਖਤ ਹੋਣੇ ਜ਼ਰੂਰੀ ਸਨ, ਜਿਨ੍ਹਾਂ 'ਚ ਤਿੰਨ ਸੂਬਿਆਂ ਜਾਂ ਪ੍ਰਦੇਸ਼ਾਂ 'ਚ ਘੱਟੋ-ਘੱਟ ਸੌ ਰਜਿਸਟਰਡ ਲਿਬਰਲਾਂ ਦੇ ਦਸਤਖਤ ਸ਼ਾਮਿਲ ਹੋਣੇ ਜ਼ਰੂਰੀ ਸਨ। ਲੋਕ ਸਤਾਈ ਜਨਵਰੀ ਤੱਕ ਲੀਡਰਸ਼ਿਪ ਰੇਸ 'ਚ ਵੋਟ ਪਾਉਣ ਲਈ ਪਾਰਟੀ ਨਾਲ ਰਜਿਸਟਰ ਕਰ ਸਕਦੇ ਨੇ। ਲਿਬਰਲਾਂ ਨਾਲ ਰਜਿਸਟਰ ਕਰਨ ਲਈ ਕਿਸੇ ਵਿਅਕਤੀ ਦੀ ਉਮਰ ਘੱਟੋ-ਘੱਟ ਚੌਦਾਂ ਸਾਲ ਹੋਣੀ ਜ਼ਰੂਰੀ ਹੈ। liberal Party ਦੇ ਉਦੇਸ਼ਾਂ ਦਾ ਸਮਰਥਨ ਜ਼ਰੂਰੀ ਹੈ ਅਤੇ ਉਹ ਵਿਅਕਤੀ Canada 'ਚ ਰਹਿੰਦਾ ਹੋਵੇ ਜਾਂ ਵਿਦੇਸ਼ ਤੋਂ ਵੋਟ ਪਾਉਣ ਲਈ ਯੋਗ ਹੋਵੇ। ਉਹ ਕਿਸੇ ਹੋਰ ਫੈਡਰਲ ਸਿਆਸੀ ਪਾਰਟੀ ਦਾ ਮੈਂਬਰ ਨਹੀਂ ਹੋ ਸਕਦਾ।
ਜ਼ਮੀਨ ਦੀ ਵਰਤੋਂ ਲਈ ਨਵਾਂ ਕੈਲਗਰੀ ਯੋਜਨਾ ਦਸਤਾਵੇਜ਼ ਸਾਹਮਣੇ ਆਇਆ ਹੈ। ਗਤੀਸ਼ੀਲਤਾ ਦੇ ਫੈਸਲੇ ਦੋ ਹਜ਼ਾਰ ਛੱਬੀ ਤੱਕ ਦੇਰੀ ਦੇ ਨਾਲ ਲਏ ਜਾਣਗੇ। ਕੈਲਗਰੀ ਪਲਾਨ ਇਹ ਮਾਰਗਦਰਸ਼ਨ ਕਰੇਗਾ ਕਿ ਅਗਲੇ ਤੀਹ ਸਾਲਾਂ 'ਚ ਕੈਲਗਰੀ ਕਿਵੇਂ ਵਧੇਗਾ ਤੇ ਕਿਵੇਂ ਬਦਲੇਗਾ।
ਕੈਲਗਰੀ ਦੀ ਮੇਅਰ ਜੋਤੀ ਗੰਡਾਕ ਦਾ ਕਹਿਣਾ ਹੈ ਕਿ ਕੈਲਗਰੀ ਪਲਾਨ ਨੂੰ ਲਾਗੂ ਕਰਨਾ ਭਵਿੱਖ ਵਿੱਚ ਭੂਮੀ ਵਰਤੋਂ ਦੇ ਫੈਸਲਿਆਂ ਤੇ ਆਵਾਜਾਈ ਦੇ ਪ੍ਰਬੰਧਾਂ ਲਈ ਇੱਕ ਢਾਂਚਾ, ਜਿਵੇਂ ਕਿ ਸ਼ਹਿਰ ਵਧ ਰਿਹਾ ਹੈ, ਉਸ ਨੂੰ ਲਗਭਗ ਇੱਕ ਸਾਲ ਪਿੱਛੇ ਧੱਕ ਦਿੱਤਾ ਜਾਵੇਗਾ। ਫੈਡਰੇਸ਼ਨ ਆਫ ਕੈਲਗਰੀ ਕਮਿਊਨਿਟੀਜ਼ ਦੇ ਕਈ ਦਰਜਨ ਕਮਿਊਨਿਟੀ ਐਸੋਸੀਏਸ਼ਨ ਮੈਂਬਰਾਂ ਨਾਲ ਬੁੱਧਵਾਰ ਰਾਤ ਦੀ ਮੀਟਿੰਗ ਦੌਰਾਨ ਮੇਅਰ ਨੇ ਯੋਜਨਾ ਲਈ ਦੇਰੀ ਦਾ ਐਲਾਨ ਕੀਤਾ। ਕੈਲਗਰੀ ਪਲਾਨ ਸ਼ਹਿਰ ਦੇ ਦੋ ਪ੍ਰਮੁੱਖ ਦਸਤਾਵੇਜ਼ਾਂ, ਮਿਊਨਿਸਪਲ ਡਿਵੈਲਪਮੈਂਟ ਪਲਾਨ ਅਤੇ ਕੈਲਗਰੀ ਟਰਾਂਸਪੋਰਟੇਸ਼ਨ ਪਲਾਨ ਦਾ ਏਕੀਕਰਨ ਹੈ। ਗੰਡਾਕ ਦਾ ਕਹਿਣਾ ਹੈ ਕਿ ਕੈਲਗਰੀ ਭਰ ਵਿੱਚ ਕਮਿਊਨਿਟੀ ਐਸੋਸੀਏਸ਼ਨਸ ਦੇ ਅੰਦਰ ਬਰਨਆਊਟ ਹੋਣ ਕਾਰਨ ਯੋਜਨਾ ਨੂੰ ਲਾਗੂ ਕਰਨ 'ਚ ਦੇਰੀ ਹੋਈ ਸੀ। ਮੇਅਰ ਨੇ ਕਿਹਾ ਕਿ ਸ਼ਹਿਰ ਦਾ ਪ੍ਰਸ਼ਾਸਨ ਚਿੰਤਤ ਸੀ ਕਿ ਇਸ ਸਾਲ ਕਮਿਊਨਿਟੀ ਐਸੋਸੀਏਸ਼ਨਾਂ ਤੇ ਬਹੁਤ ਜ਼ਿਆਦਾ ਬੋਝ ਪਾਇਆ ਗਿਆ ਸੀ ਤੇ ਉਹਨਾਂ ਨੂੰ ਵਾਧੂ ਗੁੰਝਲਦਾਰ ਦਸਤਾਵੇਜ਼ਾਂ ਦੀ ਸਮੀਖਿਆ ਕਰਨ ਤੇ ਉਹਨਾਂ ਤੇ ਤੋਲਣ ਲਈ ਕਹਿਣਾ ਬਹੁਤ ਜ਼ਿਆਦਾ ਸੀ। ਫੈਡਰੇਸ਼ਨ ਆਫ ਕੈਲਗਰੀ ਕਮਿਊਨਿਟੀਜ਼ ਦੇ ਕਾਰਜਕਾਰੀ ਨਿਰਦੇਸ਼ਕ ਲੈਸਲੀ ਇਵਾਂਸ ਦਾ ਕਹਿਣਾ ਹੈ ਕਿ ਦੇਰੀ ਨਾਲ ਕਮਿਊਨਿਟੀ ਐਸੋਸੀਏਸ਼ਨਸ ਨੂੰ ਸ਼ਹਿਰਾਂ ਦੀ ਯੋਜਨਾਬੰਦੀ 'ਚ ਵਧੇਰੇ ਅਰਥਪੂਰਨ ਤਰੀਕੇ ਨਾਲ ਸ਼ਾਮਿਲ ਹੋਣ ਲਈ ਢੁਕਵਾਂ ਸਮਾਂ ਮਿਲੇਗਾ। ਉਹਨਾਂ ਕਿਹਾ ਕਿ ਇਹ ਸ਼ਾਨਦਾਰ ਖਬਰ ਹੈ। ਮੈਨੂੰ ਲੱਗਦਾ ਹੈ ਕਿ ਕੈਲਗਰੀ ਵਾਸੀ ਇਸ ਕਹਾਣੀ ਦਾ ਹਿੱਸਾ ਨੇ ਕਿ ਅਸੀਂ ਕਿਵੇਂ ਯੋਜਨਾਵਾਂ ਬਣਾਉਂਦੇ ਹਾਂ ਤੇ ਵਿਕਾਸ ਕਰਦੇ ਹਾਂ ਤੇ ਆਪਣੇ ਸ਼ਹਿਰ ਨੂੰ ਭਵਿੱਖ 'ਚ ਕਿਵੇਂ ਬਦਲਦੇ ਹਾਂ। ਉਹਨਾਂ ਕਿਹਾ ਕਿ ਇਹ ਯਕੀਨੀ ਬਣਾਉਣਾ ਹਮੇਸ਼ਾ ਬਿਹਤਰ ਹੁੰਦਾ ਹੈ ਕਿ ਅਸੀਂ ਇਸ ਨੂੰ ਸਹੀ ਕਰਦੇ ਹਾਂ ਤੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਹਾਂ ਤੇ ਨਿਵਾਸੀ ਯੋਜਨਾ ਪ੍ਰਕਿਰਿਆ ਦਾ ਇੱਕ ਜ਼ਰੂਰੀ ਹਿੱਸਾ ਨੇ। ਮੇਅਰ ਦਾ ਕਹਿਣਾ ਹੈ ਕਿ ਦੇਰੀ ਸ਼ਹਿਰ ਨੂੰ ਇਸ ਦੇ ਮੌਜੂਦਾ ਯੋਜਨਾਬੰਦੀ ਦੇ ਯਤਨਾਂ 'ਚ ਵਾਪਸ ਨਹੀਂ ਲਿਆਵੇਗੀ, ਇਹ ਜੋੜਦਿਆਂ ਹੋਇਆਂ ਕਿ ਕੁਝ ਉਪ ਨਿਯਮਾਂ ਜਾਂ ਮੌਜੂਦਾ ਦਸਤਾਵੇਜ਼ਾਂ ਨੂੰ ਕੇਸ ਦਰ ਕੇਸ ਆਧਾਰ ਤੇ ਅਪਡੇਟ ਕਰਨਾ ਅੰਤਰਿਮ 'ਚ ਵਿਵਹਾਰਿਕ ਹੈ। ਮੇਅਰ ਨੇ ਕਿਹਾ ਕਿ ਜੇ ਅਸੀਂ ਸਿਰਫ ਇਸ ਨੂੰ ਕੌਂਸਲ ਵਜੋਂ ਰੱਦ ਕਰ ਦਿੱਤਾ ਕਿਉਂਕਿ ਸਾਡੇ ਕੋਲ ਕਾਫੀ ਰੁਝੇਵੇਂ ਨਹੀਂ ਹਨ, ਤਾਂ ਇਹ ਉਚਿਤ ਨਹੀਂ ਹੋਵੇਗਾ। ਭਾਈਚਾਰਿਆਂ ਨੂੰ ਪ੍ਰਸ਼ਾਸਨ ਨਾਲ ਬੈਠਣ ਲਈ ਅਸਲ 'ਚ ਹੋਰ ਸਮਾਂ ਚਾਹੀਦਾ ਹੈ।
ਇਵਾਂਸ ਨੇ ਯੋਜਨਾ 'ਚ ਦੇਰੀ ਕਰਨ ਦੇ ਫੈਸਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਹ ਬਹੁਤ ਖੁਸ਼ ਨੇ ਕਿ ਕੈਲਗਰੀ ਦੇ ਭਵਿੱਖ ਬਾਰੇ ਬਿਹਤਰ ਗੱਲਬਾਤ ਕਰਨ ਲਈ ਹੋਰ ਸਮਾਂ ਮਿਲਿਆ ਹੈ। ਗੁੰਡੋਕ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਮੰਗਲਵਾਰ ਦੀ ਆਗਾਮੀ ਕੌਂਸਲ ਮੀਟਿੰਗ ਦੌਰਾਨ ਇੱਕ ਜ਼ੁਬਾਨੀ ਰਿਪੋਰਟ ਪ੍ਰਦਾਨ ਕਰੇਗਾ, ਜਿੱਥੇ ਉਹ ਕੈਲਗਰੀ ਯੋਜਨਾ ਨੂੰ ਲਾਗੂ ਕਰਨ ਨੂੰ ਮੁਲਤਵੀ ਕਰਨ ਲਈ ਕਹਿਣਗੇ। ਬਾਰਾਂ ਫਰਵਰੀ ਨੂੰ ਬੁਨਿਆਦੀ ਢਾਂਚਾ ਤੇ ਯੋਜਨਾ ਕਮੇਟੀ ਦੀ ਮੀਟਿੰਗ 'ਚ ਯੋਜਨਾ 'ਚ ਦੇਰੀ ਕਰਨ ਲਈ ਕੌਂਸਲਰਾਂ ਨੂੰ ਅਧਿਕਾਰਤ ਬੇਨਤੀ ਕੀਤੀ ਜਾਵੇਗੀ। ਇਹ ਪੁੱਛੇ ਜਾਣ ਤੇ ਕਿ ਕੀ ਉਹ ਦੇਰੀ ਤੇ ਸਾਥੀ ਕੌਂਸਲਰਾਂ ਤੋਂ ਪੁਸ਼ਬੈਕ ਦੀ ਉਮੀਦ ਕਰਦੇ ਨੇ, ਗੁੰਡੇਕ ਨੇ ਕਿਹਾ ਕਿ ਸਿਟੀ ਕੌਂਸਲ ਕਮਿਊਨਿਟੀ ਐਸੋਸੀਏਸ਼ਨਾਂ ਦੇ ਵਲੰਟੀਅਰਾਂ ਦੁਆਰਾ ਲਗਾਏ ਗਏ ਘੰਟਿਆਂ ਦੀ ਗਿਣਤੀ ਦੀ ਸ਼ਲਾਘਾ ਕਰਦੇ ਨੇ।
ਵਿਨੀਪੈਗ ਦੇ ਇਮੀਗ੍ਰੇਸ਼ਨ ਮਾਹਰਾਂ ਨੇ ਡੋਨਾਲਡ Trump ਦੀ ਚੋਣ ਜਿੱਤਣ ਤੋਂ ਬਾਅਦ ਅਮਰੀਕਾ ਛੱਡਣ ਦੇ ਚਾਹਵਾਨ ਲੋਕਾਂ ਦੀ ਗਿਣਤੀ 'ਚ ਵਾਧਾ ਦਰਜ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੂਰੇ ਸੰਯੁਕਤ ਰਾਜ ਦੇ ਵਿੱਚ ਚਿੰਤਾ ਦਾ ਇੱਕ ਉੱਚਾ ਪੱਧਰ ਵੇਖਣ ਨੂੰ ਮਿਲ ਰਿਹਾ ਹੈ।
ਡੋਨਾਲਡ Trump ਨੂੰ ਵਾਈਟ ਹਾਊਸ 'ਚ ਵਾਪਸ ਪਰਤਿਆਂ ਨੂੰ ਇੱਕ ਹਫ਼ਤੇ ਤੋਂ ਵੀ ਘੱਟ ਦਾ ਸਮਾਂ ਹੋਇਆ ਹੈ, ਪਰ ਅਮਰੀਕੀ ਰਾਜਨੀਤਿਕ ਢੇਰ ਦੇ ਸਿਖਰ ਤੇ ਉਹਨਾਂ ਦੀ ਵਾਪਸੀ ਨਵੰਬਰ ਤੋਂ ਪਹਿਲਾਂ ਦੇ ਵਿਨੀਪੈਗ ਦੇ ਕੁਝ ਵਕੀਲਾਂ 'ਚ ਧਿਆਨ ਦੇਣ ਯੋਗ ਸੀ। ਅਮਰੀਕੀ ਰਾਸ਼ਟਰਪਤੀ ਨੇ ਦੋ ਮਹੀਨੇ ਪਹਿਲਾਂ ਆਪਣੀ ਦੂਜੀ ਚੋਣ ਜਿੱਤ ਦਾ ਦਾਅਵਾ ਕੀਤਾ ਸੀ ਤੇ ਉਦੋਂ ਤੋਂ ਐਲਿਸਟੇਅਰ ਕਲਾਰਕ ਵਰਗੇ ਵਕੀਲਾਂ ਨੇ Canada 'ਚ ਤਬਦੀਲ ਹੋਣ ਬਾਰੇ ਵਿਚਾਰ ਕਰਨ ਵਾਲੇ ਵਿਅਕਤੀਆਂ ਤੋਂ ਪੁੱਛਗਿੱਛ ਵਾਧਾ ਵੇਖਿਆ ਹੈ। ਇੱਕ ਇਮੀਗ੍ਰੇਸ਼ਨ ਵਕੀਲ ਕਲਾਰਕ ਦਾ ਅੰਦਾਜ਼ਾ ਹੈ ਕਿ ਉਹ Canada ਆਉਣ ਦੇ ਚਾਹਵਾਨ ਲੋਕਾਂ ਨਾਲ ਪ੍ਰਤੀ ਮਹੀਨਾ ਸੱਠ ਤੋਂ ਸੱਤਰ ਸਲਾਹ ਮਸ਼ਵਰੇ ਕਰਦੇ ਨੇ। ਚੋਣਾਂ ਤੋਂ ਪਹਿਲਾਂ ਇਨ੍ਹਾਂ ਕਾਲਾਂ ਵਿੱਚੋਂ ਲਗਭਗ ਪੰਜ ਤੋਂ ਦਸ ਫੀਸਦੀ ਅਮਰੀਕਾ ਦੇ ਲੋਕਾਂ ਦੀਆਂ ਸਨ, ਪਰ ਉਹਨਾਂ ਦਾ ਮੰਨਣਾ ਹੈ ਕਿ ਇਹ ਗਿਣਤੀ ਵੀਹ ਤੋਂ ਪੱਚੀ ਫੀਸਦੀ ਤੱਕ ਵੱਧ ਗਈ ਹੈ। ਕਲਾਰਕ ਨੇ ਕਿਹਾ ਹੈ ਕਿ ਉਸ ਨੂੰ ਪੂਰੇ ਅਮਰੀਕਾ ਤੋਂ ਪੁੱਛਗਿੱਛ ਕਰਨ ਦਾ ਮੌਕਾ ਮਿਲਿਆ, ਖਾਸ ਤੌਰ ਤੇ ਮਿਨੇਸੋਟਾ, ਵਿਸਕਾਂਸਿਨ, ਫਲੋਰੀਡਾ, ਨਿਊਯਾਰਕ ਤੇ ਕੈਲੀਫੋਰਨੀਆ ਤੋਂ। Trump ਨੇ ਸੋਮਵਾਰ ਨੂੰ ਦਸਤਖਤ ਕੀਤੇ ਗਏ ਕਾਰਜਕਾਰੀ ਆਦੇਸ਼ਾਂ 'ਚ ਇੱਕ ਵਿਆਪਕ ਪ੍ਰਭਾਵ ਹੋ ਸਕਦਾ ਹੈ, ਸਿਰਫ ਮਰਦ ਤੇ ਔਰਤ ਲਿੰਗ ਪਛਾਣਾਂ ਨੂੰ ਮਾਨਤਾ ਦੇਣਾ ਤੇ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਲਾਗੂ ਕਰਨ ਨੂੰ ਸਖਤ ਕਰਨਾ, ਜਿਸ ਦੇ ਨਤੀਜੇ ਵਜੋਂ ਲੱਖਾਂ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਕਲਾਰਕ ਵੱਲੋਂ ਕੀਤੀਆਂ ਗਈਆਂ ਕੁਝ ਕਾਲਾਂ ਅਮਰੀਕਾ ਦੇ ਟਰਾਂਸਜੈਂਡਰ ਲੋਕਾਂ ਵੱਲੋਂ ਕੀਤੀਆਂ ਗਈਆਂ ਸਨ, ਜੋ ਸ਼ਰਨਾਰਥੀ ਦਾਅਵਾ ਦਾਇਰ ਕਰਨ ਬਾਰੇ ਵਿਚਾਰ ਕਰ ਰਹੇ ਨੇ, ਜਿਸ 'ਚ ਇੱਕ ਟਰਾਂਸਜੈਂਡਰ ਬੱਚੇ ਵਾਲੇ ਪਰਿਵਾਰ ਨਾਲ ਗੱਲਬਾਤ ਤੇ ਇੱਕ ਹੋਰ ਟਰਾਂਸਜੈਂਡਰ ਅਧਿਆਪਕ ਨਾਲ ਚਿੰਤਤ ਹੈ ਕਿ ਉਹਨਾਂ ਦਾ ਇਕਰਾਰਨਾਮਾ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਹਰ ਸ਼ਰਨਾਰਥੀ ਦਾ ਦਾਅਵਾ ਇਸ ਦੇ ਗੁਣਾਂ ਤੇ ਨਿਰਧਾਰਿਤ ਕੀਤਾ ਜਾਂਦਾ ਹੈ ਤੇ ਦਾਅਵੇਦਾਰ ਕੋਲ ਸੁਣਵਾਈ ਤੇ ਜ਼ੁਬਾਨੀ ਗਵਾਹੀ ਦੇਣ ਦਾ ਮੌਕਾ ਹੁੰਦਾ ਹੈ। ਇਮੀਗ੍ਰੇਸ਼ਨ, refugees ਅਤੇ ਸਿਟੀਜ਼ਨਸ਼ਿਪ Canada ਵੱਲੋਂ ਲਾਈਆਂ ਗਈਆਂ ਨਵੀਆਂ ਪਾਬੰਦੀਆਂ ਦੇ ਕਾਰਨ ਕਲਾਰਕ ਨੂੰ ਅਮਰੀਕਾ 'ਚ ਸਟੱਡੀ ਪਰਮਿਟ ਅਤੇ Canada 'ਚ ਸਥਾਈ ਨਿਵਾਸੀ ਰੁਤਬੇ ਦੀ ਮੰਗ ਕਰਨ ਵਾਲੇ ਲੋਕਾਂ ਲਈ ਬਹੁਤੀ ਉਮੀਦ ਨਹੀਂ ਹੈ, ਪਰ ਸੁਰੱਖਿਅਤ ਥਰਡ ਕੰਟਰੀ ਐਗਰੀਮੈਂਟ ਦੇ ਅਪਵਾਦਾਂ ਰਾਹੀਂ ਸੰਭਾਵੀ ਸ਼ਰਨ ਮੰਗਣ ਵਾਲਿਆਂ ਲਈ ਇੱਕ ਰਾਹ ਹੈ, ਜੋ ਕਿ ਦਾਖਲੇ ਦੀਆਂ ਬੰਦਰਗਾਹਾਂ ਵਿਚਾਲੇ ਅਮਰੀਕਾ ਤੋਂ Canada 'ਚ ਦਾਖਲ ਹੋਣ ਵਾਲੇ ਵਿਅਕਤੀਆਂ ਨਾਲ ਸੰਬੰਧਿਤ ਹੈ।
ਓਂਟਾਰੀਓ ਦੇ ਪ੍ਰੀਮੀਅਰ dougford ਅਗਲੇ ਬੁੱਧਵਾਰ ਨੂੰ ਓਂਟਾਰੀਓ ਚੋਣਾਂ ਬੁਲਾਉਣ ਦੀ ਯੋਜਨਾ ਬਣਾ ਰਹੇ ਨੇ। ਸੂਤਰਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਮੂਵ ਦਾ ਮਤਲਬ ਹੋਵੇਗਾ ਕਿ ਵੋਟਰ ਸਤਾਈ ਫਰਵਰੀ ਨੂੰ ਵੋਟਾਂ ਪਾਉਣਗੇ।
ਪ੍ਰੀਮੀਅਰ dougford ਅਗਲੇ ਬੁੱਧਵਾਰ ਨੂੰ ਪ੍ਰੋਵਿੰਸ਼ੀਅਲ ਚੋਣਾਂ ਕਰਵਾਉਣ ਦੀ ਯੋਜਨਾ ਬਣਾ ਰਹੇ ਨੇ, ਜੋ ਕਿ ਓਂਟਾਰੀਓ ਵਾਸੀਆਂ ਨੂੰ ਸਤਾਈ ਫਰਵਰੀ ਨੂੰ ਹੋਣ ਵਾਲੀਆਂ ਚੋਣਾਂ ਲਈ ਭੇਜੇਗੀ। ਇੱਕ ਸੀਨੀਅਰ ਪ੍ਰੋਗਰੈਸਿਵ ਕੰਜ਼ਰਵੇਟਿਵ ਸਰੋਤ ਨੇ ਸੀਬੀਸੀ ਨਿਊਜ਼ ਨੂੰ ਪੁਸ਼ਟੀ ਕੀਤੀ ਹੈ। ਯੋਜਨਾਬੱਧ ਚੋਣ ਕਾਲ ਕਈ ਮਹੀਨਿਆਂ ਦੀਆਂ ਅਟਕਲਾਂ ਦੇ ਬਾਅਦ ਹੋਵੇਗੀ ਕਿ ਫੋਰਡ ਦੋ ਹਜ਼ਾਰ ਛੱਬੀ ਦੀ ਨਿਸ਼ਚਿਤ ਮਿਤੀ ਤੋਂ ਪਹਿਲਾਂ ਵੋਟਰਾਂ ਦਾ ਸਾਹਮਣਾ ਕਰਨਾ ਚਾਹੁੰਦੇ ਨੇ। ਯੋਜਨਾਬੱਧ ਕਾਲ ਫੋਰਡ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਉਮੀਦਵਾਰਾਂ ਦੀ ਅਗਲੀ ਪ੍ਰੋਵਿੰਸ਼ੀਅਲ ਚੋਣਾਂ ਲਈ ਰਣਨੀਤੀ ਬਾਰੇ ਵਿਚਾਰ ਵਟਾਂਦਰੇ ਲਈ ਇੱਕ ਸੁਪਰ ਕਾਕਸ ਇਵੈਂਟ ਲਈ ਮਿਲਣ ਤੋਂ ਤੁਰੰਤ ਬਾਅਦ ਆਵੇਗੀ। ਦੋ ਸਰਕਾਰੀ ਸੂਤਰਾਂ ਨੇ ਸੀਬੀਸੀ ਨਿਊਜ਼ ਨੂੰ ਪੁਸ਼ਟੀ ਕੀਤੀ ਹੈ ਕਿ ਮੀਟਿੰਗ ਇਸ ਹਫ਼ਤੇ ਦੇ ਅੰਤ 'ਚ ਹੋਵੇਗੀ। ਸੀਬੀਸੀ ਨਿਊਜ਼ ਦੁਆਰਾ ਪ੍ਰਾਪਤ ਸੱਦੇ ਦੀ ਕਾਪੀ ਦੇ ਅਨੁਸਾਰ ਮੀਟਿੰਗ 'ਚ ਕਈ ਰਣਨੀਤਿਕ ਅਪਡੇਟਸ ਅਤੇ ਜਾਣਕਾਰੀ ਸੈਸ਼ਨ ਸ਼ਾਮਿਲ ਹੋਣਗੇ। ਫੋਰਡ ਨੇ ਵਾਰ-ਵਾਰ ਕਿਹਾ ਹੈ ਕਿ ਉਸ ਦਾ ਮੰਨਣਾ ਹੈ ਕਿ ਉਸ ਨੂੰ ਸੰਭਾਵੀ ਆਰਥਿਕ ਤਬਾਹੀ ਦਾ ਜਵਾਬ ਦੇਣ ਲਈ ਓਂਟਾਰੀਓ ਵਾਸੀਆਂ ਤੋਂ ਇੱਕ ਨਵੇਂ ਆਦੇਸ਼ ਦੀ ਲੋੜ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਦੀ ਕੈਨੇਡੀਅਨ ਵਸਤਾਂ ਤੇ ਪੱਚੀ ਫੀਸਦੀ tariff ਲਗਾਉਣ ਦੀ ਯੋਜਨਾ ਦੁਆਰਾ ਕੀਤੀ ਜਾ ਸਕਦੀ ਹੈ। ਸੱਦਾ ਉਸ ਭਾਵਨਾ ਨੂੰ ਉਛਾਲਦਾ ਹੈ ਤੇ ਕਹਿੰਦਾ ਹੈ ਕਿ ਉਮੀਦਵਾਰਾਂ ਨੂੰ ਫਤਵਾ ਪ੍ਰਾਪਤ ਕਰਨ ਲਈ ਤਿਆਰ ਰਹਿਣ ਦੀ ਲੋੜ ਹੈ। ਇਹ ਕੁਈਨਜ਼ ਪਾਰਕ ਵਿਖੇ ਫੋਰਡ ਕੋਲ ਵੱਡੀ ਬਹੁਮਤ ਹੋਣ ਦੇ ਬਾਵਜੂਦ ਹੈ, ਜਿੱਥੇ ਵਿਧਾਨ ਸਭਾ ਇਸ ਸਮੇਂ ਬ੍ਰੇਕ ਤੇ ਹੈ। ਸੋਮਵਾਰ ਰਾਤ ਨੂੰ ਫੋਰਡ ਦੇ ਚੀਫ ਆਫ ਸਟਾਫ ਪੈਟਰਿਕ ਸੈਕਵੈਲ ਨੇ ਪੀਸੀ ਸਟਾਫ ਨੂੰ ਈਮੇਲ ਕਰਕੇ ਦੱਸਿਆ ਕਿ ਸਰਕਾਰ ਨੂੰ ਓਂਟਾਰੀਓ ਲਈ ਖੜ੍ਹੇ ਹੋਣ ਲਈ ਇੱਕ ਮਜ਼ਬੂਤ ਫਤਵੇ ਦੀ ਲੋੜ ਹੈ। ਉੱਥੇ ਲਿਖਿਆ ਗਿਆ ਹੈ ਕਿ ਜਿੰਨਾ ਮਜ਼ਬੂਤ ਫਤਵਾ, ਉਨਾ ਹੀ ਵਧੀਆ। ਫੋਰਡ ਨੇ ਪੱਤਰਕਾਰਾਂ ਨੂੰ ਟਿਊਨ ਰਹਿਣ ਲਈ ਆਖਿਆ ਜਦੋਂ ਉਸ ਨੂੰ ਵੀਰਵਾਰ ਨੂੰ ਛੇਤੀ ਚੋਣ ਕਾਲ ਦਾ ਵਿਚਾਰ ਆਇਆ। ਸੁਪਰ ਕਾਕਸ ਇਵੈਂਟ ਬਾਰੇ ਪੁੱਛੇ ਜਾਣ ਤੇ ਫੋਰਡ ਨੇ ਕਿਹਾ ਹੈ ਕਿ ਪਾਰਟੀ ਹਰ ਕਿਸੇ ਨੂੰ ਨਾਲ ਰੱਖੇਗੀ ਤੇ ਉਹਨਾਂ ਨੂੰ ਦੱਸੇਗੀ ਕਿ ਕੀ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਇਹ tariff ਬਾਰੇ ਗੱਲ ਕਰਨ ਦਾ ਇੱਕ ਮੌਕਾ ਸੀ ਅਤੇ ਛੇਤੀ ਚੋਣ ਕਾਲ ਦਾ ਜ਼ਿਕਰ ਨਹੀਂ ਕੀਤਾ। ਖਬਰਾਂ ਤੇ ਪ੍ਰਤੀਕਿਰਿਆ ਕਰਦੇ ਹੋਏ ਅਧਿਕਾਰਿਤ ਵਿਰੋਧੀ ਧਿਰ ਐਨਡੀਪੀ ਮੈਰਿਟ ਸਟਾਈਲਸ ਦੇ ਨੇਤਾ ਨੇ ਕਿਹਾ ਹੈ ਕਿ ਪ੍ਰੀਮੀਅਰ ਕੋਲ ਪਹਿਲਾਂ ਹੀ ਸੂਬੇ ਲਈ ਖੜ੍ਹੇ ਹੋਣ ਦਾ ਆਦੇਸ਼ ਹੈ, ਜਿਸ ਬਾਰੇ ਫੋਰਡ ਦਾ ਕਹਿਣਾ ਹੈ ਕਿ ਅਮਰੀਕੀ ਟੈਰਿਫਾਂ ਕਾਰਨ ਪੰਜ ਲੱਖ ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ। ਇਸ ਦੌਰਾਨ ਪੀਸੀ ਦੀ ਸੁਪਰ ਕਾਕਸ ਮੀਟਿੰਗ ਸ਼ਨੀਵਾਰ ਨੂੰ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਇੱਕ ਹੋਟਲ 'ਚ ਸਵੇਰੇ ਨੌ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਚੱਲੇਗੀ। ਸੱਦਾ ਪੱਤਰ ਕਹਿੰਦਾ ਹੈ ਕਿ ਦਿਨ ਭਰ ਚੱਲਣ ਵਾਲੇ ਰਣਨੀਤੀ ਸੈਸ਼ਨ ਦੇ ਦੌਰਾਨ ਹਾਜ਼ਰ ਲੋਕਾਂ ਨੂੰ ਪੋਲਸਟਰ ਨਿਕ ਕੋਵਲਿਸ ਤੋਂ ਪੋਲਿੰਗ ਬਾਰੇ ਇੱਕ ਅਪਡੇਟ ਅਤੇ ਰਣਨੀਤੀਕਾਰ ਕੋਰੀ ਟੈਨੇਕੇ ਤੋਂ ਮੁਹਿੰਮ ਮੈਸੇਜਿੰਗ ਬਾਰੇ ਇੱਕ ਅਪਡੇਟ ਪ੍ਰਾਪਤ ਹੋਵੇਗਾ। ਪ੍ਰੀਮੀਅਰ ਟਿੱਪਣੀਆਂ ਵੀ ਕਰਨਗੇ ਤੇ ਉਮੀਦਵਾਰਾਂ ਨਾਲ ਹੈਡਸ਼ਾਟ ਲਈ ਪੋਜ਼ ਵੀ ਦੇਣਗੇ। ਦਰਵਾਜ਼ਾ ਖੜਕਾਉਣਾ ਅਤੇ ਸੰਕੇਤਕ ਰਣਨੀਤੀਆਂ ਵੀ ਏਜੰਡੇ ਤੇ ਹੋਣਗੀਆਂ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਪਨਾਹਗੀਰਾਂ ਦੀ ਆਮਦ ਨਾਲ ਨਜਿੱਠਣ ਦੀ Canada ਵੱਲੋਂ ਖਿੱਚੀ ਗਈ ਪੂਰੀ ਤਿਆਰੀ, ਬਾਰਡਰ ਸਮਝੌਤੇ ਲਾਗੂ ਕਰਨ ਜਾ ਰਿਹਾ ਹੈ Canada. ਕੌਂਸਲਰ ਰਾਜ ਧਾਲੀਵਾਲ ਦਾ ਤਨਖਾਹਾਂ ਨਾ ਵਧਾਉਣ ਦਾ ਮੋਸ਼ਨ ਫੇਲ, ਸੱਤ ਕੌਂਸਲਰਸ ਨੇ ਜਤਾਈ ਸਹਿਮਤੀ, ਸੱਤ ਨੇ ਕੀਤਾ ਵਿਰੋਧ। ਲੀਡਰਸ਼ਿਪ ਰੇਸ ਵਾਸਤੇ ਲਿਬਰਲਾਂ ਨੇ ਨਾਮਜ਼ਦਗੀ ਪੱਤਰ ਕੀਤੇ ਦਾਖਲ, ਨੌ ਮਾਰਚ ਨੂੰ ਹੋਵੇਗਾ ਨਵੇਂ ਲੀਡਰ ਦਾ ਐਲਾਨ। ਜ਼ਮੀਨ ਦੀ ਵਰਤੋਂ ਲਈ ਨਵਾਂ ਕੈਲਗਰੀ ਯੋਜਨਾ ਦਸਤਾਵੇਜ਼ ਜਾਰੀ, ਤੀਹ ਸਾਲਾਂ ਲਈ ਕਰੇਗਾ ਕੈਲਗਰੀ ਦਾ ਮਾਰਗਦਰਸ਼ਨ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।